ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ।
ਇੱਕ ਨਾ positive ਐਨਰਜੀ ਦੇ ਨਾਲ ਵਲੌਗ ਨੂੰ ਸ਼ੁਰੂ ਕਰਦੇ ਹਾਂ। ਤੇ ਸਵੇਰ ਦਾ ਟਾਈਮ ਹੈ ਤੇ ਲਾਈਟ ਹੋ ਗਈ ਸੀ ਬੰਦ ਸਵਖਤੇ ਹੀ। ਤੇ ਇੱਥੇ ਨਾ ਪਾਣੀ ਵੀ ਜਿਹੜਾ ਸੀ ਉਹ ਥੋੜ੍ਹਾ ਜਿਹਾ ਹੀ ਮਤਲਬ ਖਤਮ ਹੋਣ ਵਾਲਾ ਸੀ ਟੈਂਕੀ 'ਚ। ਤੇ ਇੱਥੇ ਪਾਣੀ ਸਾਨੂੰ ਆਦਤ ਆ ਕਿ ਸਵੇਰੇ ਸਵੇਰੇ ਨਾ ਆਪਾਂ ਥੋੜ੍ਹਾ ਜਿਹਾ ਭਾਵੇਂ ਕੋਸਾ ਪਾਣੀ ਕਰੀਏ ਹੈ ਨਾ, ਤੇ ਗੀਜ਼ਰ ਚਲਾਈਏ ਭਾਵੇਂ ਥੋੜ੍ਹਾ ਜਿਹਾ, ਤੇ ਸਾਨੂੰ ਥੋੜ੍ਹੇ ਥੋੜ੍ਹੇ ਕੋਸੇ ਪਾਣੀ ਨਾਲ ਨਹਾਉਣ ਦੀ ਆਦਤ, ਕਿਉਂਕਿ ਸਾਡਾ ਪਾਣੀ ਨਾ ਬੇਹਿਸਾਬਾ ਠੰਡਾ ਵਾ ਬਹੁਤ ਜ਼ਿਆਦਾ, ਕਿਉਂਕਿ ਸਾਡੀ ਟੈਂਕੀ ਨਾ ਦੂਜੀ ਆ, ਸੀਮਟ ਵਾਲੀ ਟੈਂਕੀ ਆ, ਤੇ ਉਹਦੇ ਵਿੱਚ ਨਾ ਬਹੁਤ ਜ਼ਿਆਦਾ ਠੰਡਾ ਪਾਣੀ ਹੁੰਦਾ ਵਾ। ਤੇ ਇਸ ਕਰਕੇ ਨਾ ਗੀਜ਼ਰ ਚਲਾਉਣਾ ਪੈਂਦਾ ਥੋੜ੍ਹੀ ਦੇਰ ਵਾਸਤੇ। ਤੇ ਇੱਥੇ ਬਸ ਪਾਣੀ ਗਰਮ ਕਰਦੇ ਪਏ ਸੀ ਤੇ ਆਪਣਾ ਨਾਸ਼ਤਾ ਪਾਣੀ ਹੋ ਚੁੱਕਿਆ ਸੀ ਤੇ ਦੁਪਹਿਰੀ ਆਪਾਂ ਰੈਸਟ ਕੀਤੀ। ਤੇ ਫਿਰ ਇੱਥੇ ਆਪਾਂ positive ਐਨਰਜੀ ਤੁਹਾਡੇ 'ਚ ਬੂਸਟ ਕਰਦੇ ਹਾਂ। ਤੇ ਇੱਥੇ ਆਪਾਂ ਜਿਹੜਾ ਵਾ ਉਹ ਐਕਸਰਸਾਈਜ਼ ਸ਼ੁਰੂ ਕਰ ਦਿੱਤੀ ਹੈ, ਯੋਗਾ ਸ਼ੁਰੂ ਕਰ ਦਿੱਤਾ ਵਾ ਹੈ ਨਾ। ਤੇ ਕਿਉਂਕਿ 6 ਮਹੀਨੇ ਹੋ ਚੁੱਕੇ ਆ ਮੇਰੇ ਬੇਬੀ ਨੂੰ, ਤੇ ਉਹ ਤੋਂ ਬਾਅਦ ਮੈਂ ਜਿਹੜਾ ਵਾ ਸ਼ੁਰੂ ਕੀਤੀ ਆ ਐਕਸਰਸਾਈਜ਼। ਤੇ ਵੱਡੇ ਬੇਟੇ ਵਾਰੀ ਵੀ ਮੈਂ ਇੱਦਾਂ ਐਕਸਰਸਾਈਜ਼ ਸ਼ੁਰੂ ਕੀਤੀ ਸੀ ਤੇ ਮੈਂ ਆਪਣੇ ਆਪ ਨੂੰ ਥੋੜ੍ਹਾ ਸਹੀ ਕਰ ਲਿਆ ਸੀ। ਤੇ ਇਸ ਵਾਰੀ ਵੀ ਮੈਂ ਕਿਹਾ ਚਲੋ ਹੈ ਨਾ, ਆਪਰੇਟ ਹੋਇਆ ਵਾ, ਉਹਦਾ ਜਿਹੜਾ ਵੀ ਹੈ ਨਾ ਉਹਦਾ ਸਾਈਡ ਇਫੈਕਟ ਹੁੰਦਾ, ਚਲੋ ਉਹ ਨਾ ਦੂਰ ਹੋ ਜਾਏਗਾ ਜਾਂ ਨਿਕਲ ਜਾਏਗਾ ਹੈ ਨਾ। ਤੇ ਆਪਣੇ ਬੋਡੀ ਨੂੰ ਥੋੜ੍ਹਾ ਫਿੱਟ ਰੱਖਦੇ ਹਾਂ। ਤੇ ਜਿੱਦਾਂ ਮੈਂ ਪਹਿਲਾਂ ਐਕਸਰਸਾਈਜ਼ ਕਰਦੀ ਸੀ, ਉਹੀ ਮੈਂ ਐਕਸਰਸਾਈਜ਼ ਜਿਹੜੀ ਉਹ ਕਰਨੀ ਸ਼ੁਰੂ ਕਰ ਦਿੱਤੀ ਆ। ਤੇ ਕਾਫੀ ਦੇਰ ਬਾਅਦ ਕੀਤੀ ਆ ਤੇ ਇਸ ਕਰਕੇ ਨਾ ਖੱਲੀਆਂ ਬਹੁਤ ਜ਼ਿਆਦਾ ਪਈਆਂ ਸੀ, ਬਹੁਤ ਜ਼ਿਆਦਾ ਖੱਲੀਆਂ ਪਈਆਂ ਸੀ। 3-4 ਦਿਨ ਵੇਖੋ ਖੱਲੀਆਂ ਰਹਿੰਦੀਆਂ ਵਾ ਤੁਹਾਡੇ ਹੈ ਨਾ, ਤੇ ਬਾਅਦ 'ਚੋਂ ਠੀਕ ਹੋ ਜਾਂਦੀਆਂ, ਬਾਅਦ 'ਚੋਂ ਤੁਹਾਡੇ ਐਕਸਰਸਾਈਜ਼ ਨੋਰਮਲ ਜਿਹੜੀ ਉਹ ਕਰੋ ਹੈ ਨਾ। ਇੱਦਾਂ ਹੀ ਮੇਰੇ ਨਾਲ ਹੋਇਆ। ਅੱਜ ਮੈਨੂੰ 5-6 ਦਿਨ ਹੋ ਗਏ ਨੇ ਤੇ ਕਿ ਮੈਂ ਐਕਸਰਸਾਈਜ਼ ਕਰਦਿਆਂ ਹੁਣ ਜਿਹੜੀ ਖੱਲੀਆਂ ਵਗੈਰਾ ਉਹ ਠੀਕ ਆ ਹੁਣ। ਤੁਸੀਂ ਵੀ ਮਤਲਬ ਜਿਹੜੀ ਆ YouTube ਤੋਂ ਵੇਖ ਕੇ ਜਾਂ ਹੈ ਨਾ ਵੀਡੀਓਜ਼ ਤੋਂ ਵੇਖ ਕੇ ਜਿਹੜਾ ਉਹ ਯੋਗਾ ਵਗੈਰਾ ਕਰ ਸਕਦੇ ਜੇ। ਹੁਣ ਤੇ ਫ੍ਰੀ ਕਲਾਸਾਂ ਵਗੈਰਾ ਚੱਲਦੀਆਂ ਨੇ, ਕਰਵਾਉਂਦੇ ਨੇ, ਹਰ ਇੱਕ ਨੂੰ ਕਹਿੰਦੇ ਆਪਣੇ ਸਰੀਰ ਨਾਲ ਪਿਆਰ ਕਰੋ, ਆਪਣੀ ਬਾਡੀ ਨਾਲ ਪਿਆਰ ਕਰੋ ਹੈ ਨਾ। ਜਦੋਂ ਆਪਾਂ ਆਪਣੇ ਆਪ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਸਾਨੂੰ ਆਟੋਮੈਟਿਕ ਹੋਣ ਲੱਗ ਜਾਂਦਾ ਕਿ ਹਾਂ ਨਹੀਂ, ਆਪਣੇ ਸਰੀਰ ਨੂੰ ਪਹਿਲਾਂ ਫਿੱਟ ਰੱਖਣਾ ਹੈ ਨਾ। ਤੇ ਜਿਹੜਾ ਵਾ ਸਰੀਰ ਨੂੰ ਫਿੱਟ ਰੱਖਣਾ ਬਹੁਤ ਜ਼ਰੂਰੀ, ਜਿੰਨਾ ਸਾਡਾ ਖਾਣ ਪੀਣ ਜ਼ਰੂਰੀ ਹੈ ਨਾ, ਉਨਾ ਸਾਡੇ ਬਾਡੀ ਨੂੰ ਫਿੱਟ ਰੱਖਣਾ ਵੀ ਜ਼ਰੂਰੀ ਆ ਹੈ ਨਾ। ਤੇ ਸਾਡਾ ਸਰੀਰ ਬੇਹਿਸਾਬਾ ਮੋਟਾ ਹੋਏਗਾ, ਪੇਟ ਲਟਕਦਾ ਹੋਏਗਾ ਤੇ ਵੱਖੀਆਂ ਲਟਕਦੀਆਂ ਹੋਣਗੀਆਂ, ਉਹ ਚੰਗਾ ਨਹੀਂ ਲੱਗਦਾ ਹੈ ਨਾ। ਤੇ ਜਿਹੜਾ ਵਾ ਆਪਣੇ ਆਪ ਨੂੰ ਸਹੀ ਰੱਖਣਾ ਬਹੁਤ ਜ਼ਰੂਰੀ ਆ। ਤੇ ਇੱਥੇ ਜਿਹੜਾ ਤੇ ਮੈਂ ਆਪਣੇ ਬੇਟੇ ਨੂੰ ਸਵਾ ਕੇ ਤੇ ਫਿਰ ਮੈਂ ਐਕਸਰਸਾਈਜ਼ ਕਰ ਲੈਂਦੀ ਹੁੰਦੀ ਹਾਂ। ਤੇ ਜਿਹੜਾ ਵਾ ਉਹ ਨਾ ਓਨਾ ਕੁ ਟਾਈਮ ਸੁੱਤਾ ਰਹਿੰਦਾ ਵਾ ਜਿੰਨਾ ਕੁ ਮੈਂ ਐਕਸਰਸਾਈਜ਼ ਕਰਦੀ ਹਾਂ ਨਾ। ਬਹੁਤ ਮੈਂ ਕਹਿੰਦੀ ਉਹਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹ ਨਾ ਉਨੀ ਕੁ ਦੇਰ ਸੁੱਤਾ ਰਹਿੰਦਾ ਵਾ ਨਾ, ਅਤੇ ਮੈਂ ਐਕਸਰਸਾਈਜ਼ ਵਗੈਰਾ ਕਰ ਲੈਂਦੀ ਹਾਂ। ਹਾਂ, ਪਾਣੀ ਜ਼ਰੂਰ ਪੀਣਾ ਚਾਹੀਦਾ ਵਾ, ਜਿੰਨਾ ਕਿ ਬੋਡੀ ਹਾਈਡਰੇਟ ਰਹਿੰਦੀ ਆ। ਅਤੇ ਮੈਂ ਮਤਲਬ 3 ਲੀਟਰ ਪਾਣੀ ਜਿਹੜਾ ਉਹ ਪੀ ਲੈਂਦੀ ਹਾਂ, ਕਿ ਮੈਂ ਬਰਫ਼ ਦਾ ਪਾਣੀ ਵੀ, ਬਰਫ਼ ਵਾਲਾ ਨਹੀਂ, ਠੰਡਾ ਪਾਣੀ ਨਹੀਂ ਮੈਂ ਪੀਂਦੀ ਹੈਗੀ, ਚਿਲਡ ਪਾਣੀ ਨਹੀਂ ਪੀਂਦੀ। ਅਤੇ ਤੁਸੀਂ ਵੀ ਜਿੰਨਾ ਅਵੋਇਡ ਕਰੋਗੇ ਉਨਾ ਸਹੀ ਆ। ਅਤੇ ਜਿਹੜਾ ਗਰਮ ਪਾਣੀ ਪੀਓ, ਮੈਂ ਉਨਾ ਕੁ ਗਰਮ ਪਾਣੀ ਪੀਂਦੀ, ਜਿੱਦਾਂ ਚਾਹ ਨੂੰ ਸਿਪ ਸਿਪ ਕਰਕੇ ਆਪਾਂ ਪੀਂਦੇ ਹਾਂ, ਉਨਾ ਕੁ ਆਪਾਂ ਜਿਹੜਾ ਵਾ ਪਾਣੀ ਜਿਹੜਾ ਉਹ ਪੀ ਸਕਦੇ ਹਾਂ, ਹੈ ਨਾ। ਅਤੇ ਚਾਹ ਨੂੰ ਜਿੰਨਾ ਅਵੋਇਡ ਕਰੋਗੇ ਉਨਾ ਹੀ ਵਧੀਆ ਤੁਹਾਡੇ ਸਰੀਰ ਵਾਸਤੇ, ਤੁਹਾਡੀ ਬਾਡੀ ਵਾਸਤੇ, ਹੈ ਨਾ। ਅਤੇ ਤੁਸੀਂ ਆਪਣੇ ਆਪ 'ਚ ਹੀ ਰੱਖੋ ਕਿ ਹਾਂ ਮੈਂ ਫਿੱਟ ਹਾਂ ਜਾਂ ਮੈਂ ਮਤਲਬ ਠੀਕ ਆ, ਹੈ ਨਾ। ਅਤੇ ਫਿਰ ਤੁਸੀਂ ਆਟੋਮੈਟਿਕਲੀ ਤੁਹਾਡਾ ਸਰੀਰ ਜਿਹੜਾ ਫਿੱਟ ਹੋਣਾ ਸ਼ੁਰੂ ਹੋ ਜਾਏਗਾ। ਅਤੇ ਇੱਥੇ ਨਵਿਸ਼ ਵੀ ਨਾਲ ਨਾਲ ਮੇਰੇ ਕਰਦਾ ਪਿਆ ਸੀ, ਜਿਹੜੀ ਮੈਂ ਐਕਸਰਸਾਈਜ਼ ਕਰਾਂ ਉਹ ਵੀ ਨਾਲ ਹੀ ਕਰਦਾ ਸੀ, ਹੈ ਨਾ। ਬੱਚਿਆਂ ਨੂੰ ਹੁੰਦਾ ਕਿ ਹਾਂ ਮੇਰੀ ਮੰਮਾ ਕਰਦੀ ਪਈ ਜਾਂ ਕਿੱਦਾਂ, ਅਤੇ ਮੈਂ ਵੀ ਜਿਹੜਾ ਉਹ ਨਾਲ ਕਰਾਂ, ਹੈ ਨਾ। ਇਹਨੂੰ ਬੜਾ ਹੁੰਦਾ ਵਾ ਅਤੇ ਵੀ ਮੇਰੇ ਨਾਲ ਹੀ ਜਿਹੜਾ ਐਕਸਰਸਾਈਜ਼ ਵਗੈਰਾ ਕਰਦਾ ਵਾ। ਬਹੁਤ ਸਾਰੀਆਂ ਲੇਡੀਜ਼ ਆ ਜਿਹੜੀਆਂ ਘਰ ਦਾ ਮਤਲਬ ਕੰਮ ਕੁੰਮ ਕਰਦੀਆਂ ਨੇ, ਬੱਚਿਆਂ ਨੂੰ ਸੰਭਾਲਦੀਆਂ ਨੇ। ਬੱਚਿਆਂ ਨੂੰ ਵੇਖੋ ਸੰਭਾਲਣਾ ਹੀ, ਘਰ ਵੀ ਰੋਟੀ ਪਾਣੀ ਵੀ ਕਰਨਾ ਵਾ, ਸਾਰਾ ਕੁਛ ਕੰਮ ਧੰਦਾ ਕਰਨਾ ਵਾ, ਹੈ ਨਾ। ਅਤੇ ਉਹਦੇ ਨਾਲ ਨਾਲ ਅਸੀਂ ਆਪਣੇ ਵੱਲ ਵੀ ਧਿਆਨ ਦੇਵਾਂਗੇ, ਹੁਣ ਦੇਵਾਂਗੇ ਤਾਂ ਫੇਰ ਹੀ ਮਤਲਬ ਆਪਾਂ ਸਹੀ ਰਵਾਂਗੇ, ਸਾਡਾ ਸਰੀਰ ਜਿਹੜਾ ਉਹ ਸਹੀ ਰਹੇਗਾ, ਹੈ ਨਾ। ਆਪਣੇ ਆਪ ਵੱਲ ਵੀ ਧਿਆਨ ਦੇਣਾ ਚਾਹੀਦਾ, ਆਪਣੇ ਵਾਸਤੇ ਵੀ ਟਾਈਮ ਜਿਹੜਾ ਉਹ ਕੱਢਣਾ ਚਾਹੀਦਾ। ਕੋਈ ਤੁਹਾਨੂੰ ਨਹੀਂ ਕਹੂਗਾ ਕਿ ਤਾਂ ਤੁਸੀਂ ਮਤਲਬ ਕਰੋ, ਆਇਆ ਕਰੋ, ਆਪਣੇ ਐਕਸਰਸਾਈਜ਼ ਕਰੋ, ਕੁਛ ਵੀ ਕਰੋ। ਉਹ ਤੁਹਾਨੂੰ ਖੁਦ ਕਰਨੀ ਪਏਗੀ, ਖੁਦ ਆਪਣੇ ਸਰੀਰ ਨਾਲ ਪਿਆਰ ਕਰਨਾ ਪਏਗਾ ਅਤੇ ਖੁਦ ਹੀ ਮਤਲਬ ਕਰਨਾ ਪਏਗਾ ਸਾਰਾ ਕੁਛ। ਅਤੇ ਜਿਹੜਾ ਵਾ ਇੱਥੇ ਜਿਹੜਾ ਆਂਟੀ ਜਿਹੜੇ ਨਹੀਂ ਆਏ ਅਤੇ ਸਾਨੂੰ ਉਡੀਕਦਿਆਂ ਉਡੀਕਦਿਆਂ ਹੋ ਗਈ ਸ਼ਾਮ। ਅਤੇ ਸ਼ਾਮੀ ਆਪਾਂ ਜਾ ਕੇ ਫਿਰ ਜਿਹੜਾ ਸਾਰਾ ਕੰਮ ਕੀਤਾ, ਮੈਂ ਝਾੜੂ ਪੋਚਾ ਕੀਤਾ ਅਤੇ ਮੰਮੀ ਨੇ ਬਰਤਨ ਸਾਫ਼ ਕੀਤੇ ਅਤੇ ਇੱਦਾਂ ਆਪਾਂ ਸਾਰਾ ਕੰਮ ਜਿਹੜਾ ਸੀ ਉਹ ਕੀਤਾ। ਬਾਅਦ ਵਿੱਚ ਮੈਂ ਚਲੋ ਐਕਸਰਸਾਈਜ਼ ਵੀ ਹੋ ਗਈ ਆ ਅਤੇ ਬਾਅਦ 'ਚੋਂ ਜਿਹੜਾ ਇਹ ਵੀ ਕਰ ਲੈਂਦੇ ਹਾਂ। ਅਤੇ ਸ਼ਾਮ ਨੂੰ ਜਿਹੜਾ ਵਾ ਮੈਂ ਫਿਰ ਸੈਰ ਵਗੈਰਾ ਵੀ ਕਰ ਲੈਂਦੀ ਹੁੰਦੀ ਹਾਂ ਅਤੇ ਸੈਰ ਨਾਲ ਵੀ ਜ਼ਿਆਦਾ ਫਰਕ ਪੈਂਦਾ। ਵੈਸੇ ਤਾਂ ਮੈਂ ਗਰਮ ਪਾਣੀ ਸ਼ੁਰੂ ਕਰ ਨਾ ਅਤੇ ਫਿਰ ਮੈਨੂੰ ਗਰਮ ਪਾਣੀ ਨਾਲ ਹੀ ਜ਼ਿਆਦਾ ਫਰਕ ਪੈਣ ਸ਼ੁਰੂ ਹੋ ਜਾਂਦਾ ਵਾ। ਆਪਾਂ ਜਿਹੜਾ ਵਾ ਟਰੈਕ ਸੂਟ ਪਾ ਕੇ ਵੀ ਜਿਹੜਾ ਉਹ ਕਰ ਸਕਦੇ ਹਾਂ ਨਾ ਐਕਸਰਸਾਈਜ਼ ਵਗੈਰਾ, ਹੈ ਨਾ। ਤੁਸੀਂ ਕਹੋਗੇ ਸੂਟ 'ਚ ਪਾ ਕੇ ਕਰਨ ਡਈ ਆ ਜਾਂ ਸੂਟ ਨਾਲ ਕਿੱਥੋਂ ਹੁੰਦੀ ਆ, ਹੈ ਨਾ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ, ਬਹੁਤ ਸਾਰੀਆਂ ਮਤਲਬ ਲੇਡੀਜ਼ ਨੇ ਜਿਹੜੀਆਂ ਮਤਲਬ ਟਰੈਕ ਸੂਟ ਜਾਂ ਇੱਦਾਂ ਦਾ ਕੁਛ ਨਹੀਂ ਪਾਉਂਦੀਆਂ ਹੈਗੀਆਂ, ਹੈ ਨਾ। ਅਤੇ ਸਲਵਾਰ ਸੂਟ 'ਚ ਇਹ ਹੈ ਕਿ ਸਲਵਾਰ ਸੂਟ 'ਚ ਵੀ ਆਪਾਂ ਕੰਫਰਟੇਬਲੀ ਮਤਲਬ ਐਕਸਰਸਾਈਜ਼, ਯੋਗਾ ਵਗੈਰਾ ਕਰ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਮਤਲਬ ਟਰੈਕ ਸੂਟ ਹੀ ਪਾਉਣਾ ਜਾਂ ਐਕਸਰਸਾਈਜ਼ ਵਾਲੇ ਕੱਪੜੇ ਹੀ ਪਾਉਣੇ ਆ ਅਤੇ ਫੇਰ ਹੀ ਆਪਾਂ ਜਿਹੜਾ ਉਹ ਕਰ ਸਕਦੇ, ਉਹ ਤੋਂ ਬਿਨਾਂ ਤਾਂ ਆਪਾਂ ਕਰ ਹੀ ਨਹੀਂ ਸਕਦੇ, ਹੈ ਨਾ। ਅਤੇ ਬਹੁਤ ਸਾਰੀਆਂ ਲੇਡੀਜ਼ ਨੂੰ ਇੱਦਾਂ ਮੋਟੀਵੇਸ਼ਨ ਮਿਲੇਗੀ, ਮਤਲਬ ਕਿ ਸਲਵਾਰ ਕਮੀਜ਼ 'ਚ ਵੀ ਆਪਾਂ ਜਿਹੜਾ ਨੋਰਮਲ ਕੱਪੜਿਆਂ ਦੇ ਵਿੱਚ ਵੀ ਆਪਾਂ ਐਕਸਰਸਾਈਜ਼, ਯੋਗਾ ਵਗੈਰਾ ਆਰਾਮ ਨਾਲ ਆਪਾਂ ਜਿਹੜਾ ਉਹ ਕਰ ਸਕਦੇ ਹਾਂ, ਹੈ ਨਾ। ਅਤੇ ਮੇਰੀ ਜਿਹੜੀਆਂ ਲੇਡੀਜ਼ ਜਿਹੜੀਆਂ ਘਰ ਕੰਮ ਵਗੈਰਾ ਕਰਦੀਆਂ ਨੇ, ਜਿਹੜੀਆਂ ਤੇ ਉਹਨਾਂ ਨੂੰ ਇਹੀ ਮੇਰੀ ਦਰਖਾਸਤ ਆ ਕਿ ਮਤਲਬ ਆਪਣੇ ਸਰੀਰ ਨਾਲ ਪਿਆਰ ਕਰੋ, ਹੈ ਨਾ, ਆਪਣੇ ਬੱਚਿਆਂ ਵੱਲ ਧਿਆਨ ਦਿਓ ਤੇ ਜਿਹੜਾ ਵਾ ਐਕਸਰਸਾਈਜ਼ ਜ਼ਰੂਰ ਕਰੋ ਤੇ ਯੋਗਾ ਵਗੈਰਾ ਜ਼ਰੂਰ ਕਰੋ, ਆਪਣੇ ਸਰੀਰ ਨਾਲ ਜ਼ਰੂਰ ਪਿਆਰ ਕਰੋ, ਹੈ ਨਾ। ਇਹੀ ਕੰਮ ਆਉਣਾ ਵਾ, ਮਤਲਬ ਹੋਰ ਕੁਛ ਵੀ ਸਾਡੇ ਕੰਮ ਨਹੀਂ ਆਉਣਾ ਹੈਗਾ। ਤੇ ਇਸ ਕਰਕੇ ਸਰੀਰ ਵੱਲ ਧਿਆਨ ਦੇਣਾ ਜਿਹੜਾ ਬਹੁਤ ਜ਼ਰੂਰੀ ਆ ਤੇ ਸੁੰਦਰ ਦਿਖਣਾ ਵੀ ਬਹੁਤ ਜ਼ਰੂਰੀ ਆ ਨਾ। ਸੁੰਦਰ ਆਪਾਂ ਤਾਂ ਹੀ ਦਿਖ ਸਕਦੇ ਜੇ ਸਾਡਾ ਸਰੀਰ ਜਿਹੜਾ ਉਹ ਫਿੱਟ ਹੋਏਗਾ, ਹੈ ਨਾ। ਤੇ ਜਿਹੜੀਆਂ ਵੀ ਐਕਸਰਸਾਈਜ਼ ਕਰਦੇ ਹੋਣਗੇ ਨਾ, ਉਹਨਾਂ ਨੂੰ ਪਤਾ ਹੋਊਗਾ ਕਿ ਐਕਸਰਸਾਈਜ਼ ਕਰਨਾ ਸਾਡਾ ਮਾਇੰਡ ਜਿਹੜਾ ਫਰੈਸ਼ ਰਹਿੰਦਾ ਵਾ, ਬਾਡੀ ਸਾਡੀ ਸਾਰਾ ਦਿਨ ਐਕਟਿਵ ਰਹਿੰਦੀ ਆ, positive ਰਹਿੰਦੀ ਆ। ਮਤਲਬ ਜਿੰਨਾ ਮਰਜ਼ੀ ਤੁਸੀਂ ਕੰਮ ਕਰ ਲਓ ਨਾ, ਤੁਹਾਨੂੰ ਜਰਾ ਵੀ ਥਕਾਵਟ ਨਹੀਂ ਹੋਊਗੀ, ਕਿਉਂਕਿ ਤੁਹਾਡੀ ਥਕਾਵਟ, ਤੁਹਾਡੀਆਂ ਖੱਲੀਆਂ ਜਿਹੜੀਆਂ, ਉਹ ਤੁਹਾਡੀ ਐਕਸਰਸਾਈਜ਼, ਯੋਗਾ ਤੁਹਾਡਾ ਜਿਹੜਾ ਉਹ ਉਹਨੂੰ ਸਹੀ ਕਰ ਦਿੰਦਾ, ਸਾਡੇ ਬਾਡੀ ਨੂੰ ਜਿਹੜਾ ਉਹ ਸਹੀ ਕਰ ਦਿੰਦਾ। ਇਸ ਕਰਕੇ ਤੁਹਾਨੂੰ ਥਕਾਵਟ ਨਹੀਂ ਹੁੰਦੀ ਹੈਗੀ, ਸਾਹ ਨਹੀਂ ਚੜ੍ਹਦਾ ਹੈਗਾ, ਹੈ ਨਾ। ਤੇ ਇਸ ਕਰਕੇ ਜਿਹੜਾ ਵਾ ਉਹ ਯੋਗਾ ਕਰਨਾ ਬਹੁਤ ਜ਼ਰੂਰੀ ਹੈ, ਜਿਹੜਾ ਲੇਡੀਜ਼ ਵਾਸਤੇ, ਜੈਂਟਸ ਵਾਸਤੇ ਵੀ ਬਹੁਤ ਜ਼ਰੂਰੀ ਹੈ। ਲੇਡੀਜ਼ ਵਾਸਤੇ ਮੈਂ ਤਾਂ ਆਪਣੀਆਂ ਮਤਲਬ ਜਿਹੜੀਆਂ ਲੇਡੀਜ਼ ਨੇ, ਜਿਹੜੀਆਂ ਮਾਵਾਂ ਨੇ, ਜਿਹੜੀਆਂ ਨੂੰਹਾਂ ਧੀਆਂ ਨੇ, ਹੈ ਨਾ, ਮੈਂ ਤਾਂ ਉਹਨਾਂ ਨੂੰ ਵੀ ਕਹੂੰਗੀ ਕਿ ਆਪਣੇ ਵੱਲ ਧਿਆਨ ਦਿਓ, ਹੈ ਨਾ। ਸਾਰੀ ਜ਼ਿੰਦਗੀ ਕੰਮ ਕਰਨ 'ਚ ਲੰਘ ਜਾਣੀ ਹੈ, ਕੰਮ ਕਦੇ ਖਤਮ ਨਹੀਂ ਹੋਣੇ ਹੈਗੇ। ਜਿੰਨੇ ਮਰਜ਼ੀ ਭਾਵੇਂ ਸਾਰਾ ਦਿਨ, ਭਾਵੇਂ ਰਾਤ ਵੀ ਕੰਮ ਕਹੋ ਤੇ ਰਾਤ ਵੀ ਜਿਹੜੀਆਂ ਉਹ ਕੰਮ ਕਰਦੇ ਰਹੋਗੇ। ਜੇ ਰਾਤ ਨਾ ਵੀ ਪਵੇ ਤੇ ਫਿਰ ਵੀ ਆਪਾਂ ਜਿਹੜੀਆਂ ਲੇਡੀਜ਼ ਉਹ ਕੰਮ ਕਰਦੀਆਂ ਰਵਾਂਗੀਆਂ, ਹੈ ਨਾ। ਤੇ ਇਹ ਚੱਲਦੇ ਰਹਿਣੇ ਆ ਜੀ ਕੰਮ, ਆਪਣੀ ਜ਼ਿੰਮੇਵਾਰੀਆਂ ਵੀ ਚੱਲਦੀਆਂ ਰਹਿਣੀਆਂ ਵਾ ਤੇ ਆਪਣੇ ਵੱਲ ਧਿਆਨ ਦੇਣਾ ਜਿਹੜਾ ਬਹੁਤ ਜ਼ਰੂਰੀ ਆ। ਐਕਸਰਸਾਈਜ਼ ਬਹੁਤ ਜ਼ਰੂਰੀ, ਮੈਂ ਬਾਰ-ਬਾਰ ਇਹੀ ਕਹੂੰਗੀ, ਹੈ ਨਾ। ਲਓ ਜੀ, ਇੱਥੇ ਆ ਗਏ ਸੀ, ਆਂਟੀ ਆਏ ਸ਼ਾਮ 5 ਵਜੇ ਤੇ ਆਂਟੀ ਦਾ ਰੋਜ਼ ਦਾ ਹੀ ਇਹ ਕੰਮ ਹੋ ਗਿਆ ਸੀ ਜੇ ਆਂਟੀ ਨੇ 5 ਵਜੇ ਆਉਣਾ ਵਾ ਤੇ ਫੇਰ ਸਾਡਾ ਕੰਮ ਹੋਣਾ ਵਾ। ਤੇ ਕੰਮ ਜਿਹੜਾ ਤੁਹਾਨੂੰ ਪਤਾ ਵੱਧਦਾ ਹੀ ਆ, ਘੱਟਦਾ ਨਹੀਂ ਹੈਗਾ ਨਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਬਰਤਨ ਹੋਣੇ ਆ, ਕੱਪੜੇ ਹੋਣੇ ਆ, ਸਾਰਾ ਕੁਛ ਹੋਣਾ ਤੇ ਹੈ ਨਾ, ਵੱਧਣਾ ਹੀ ਆ ਕੰਮ, ਘੱਟਦਾ ਨਹੀਂ ਹੈਗਾ, ਹੈ ਨਾ। ਤੇ ਇਸ ਕਰਕੇ ਜਿਹੜਾ ਵਾ ਉਹ ਸਾਨੂੰ ਜਿਹੜਾ ਵਾਰਾ ਨਹੀਂ ਖਾਇਆ। ਮੈਂ ਕਿਹਾ ਚਲੋ ਮੈਂ ਆਪ ਖੁਦ ਹੀ ਕਰ ਲਿਆ ਕਰਾਂਗੀ, ਹੈ ਨਾ, ਜਾਂ ਕੁਛ ਹੋਰ ਵਰਕਰ ਜਿਹੜੀ ਲੱਭ ਲਾਂਗੇ, ਹੈ ਨਾ। ਤੇ ਆਂਟੀ ਨੂੰ ਇਸ ਕਰਕੇ ਜਿਹੜਾ ਉਹ ਹਟਾ ਦਿੱਤਾ, ਹੈ ਨਾ, ਬਹੁਤ ਜ਼ਿਆਦਾ ਲੇਟ ਆਉਂਦੇ ਸੀ। ਤੇ ਇੱਥੇ ਆਪਣਾ ਸਾਰਾ ਕੰਮ ਜਿਹੜਾ ਹੋ ਚੁੱਕਾ। ਸਾਰਾ ਕੰਮ ਕੀ, ਮਤਲਬ 7, 7:30 ਦਾ ਟਾਈਮ ਹੋਣਾ ਜਦੋਂ ਆਪਾਂ ਜਿਹੜੇ ਉਹ ਸ਼ਾਮੀ ਜਿਹੜਾ ਵਿਹਲੇ ਹੋਏ ਸੀ। ਮੈਂ ਕਿਹਾ ਚਲੋ ਹੁਣ ਕੰਘੀ ਕਰ ਲੈਂਦੇ ਹਾਂ, ਕੰਘੀ ਕਰਨ ਦਾ ਵੀ ਟਾਈਮ ਨਹੀਂ ਜਿਹੜਾ ਹੁੰਦਾ ਹੈਗਾ। ਤੇ ਸ਼ਾਮ ਨੂੰ ਜਿਹੜਾ ਮੈਂ ਕਿਹਾ ਚਲੋ ਕੰਘੀ ਕਰ ਲੈਂਦੇ ਹਾਂ। ਤੇ ਇੱਥੇ ਕਰਦੇ ਹਾਂ ਜੀ ਵਲੌਗ the and. Vlog ਤੁਹਾਨੂੰ ਜਰਾ ਜਿਹਾ ਵੀ ਚੰਗਾ ਲੱਗਿਆ ਹੋਵੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਹੈ ਨਾ। ਇੱਦਾਂ ਦੀਆਂ ਮੋਟੀਵੇਸ਼ਨ ਵੀਡੀਓ ਤੁਸੀਂ ਵੇਖਣਾ ਚਾਹੁੰਦੇ ਜੀ ਤੇ ਆਪਾਂ ਜ਼ਰੂਰ ਜਿਹੜਾ ਪਾਇਆ ਕਰਾਂਗੇ ਤੇ ਤੁਹਾਡੇ ਜੋ ਵੀ ਕਮੈਂਟ ਹੋਏ ਉਹਨਾਂ ਦੇ ਜਵਾਬ ਜ਼ਰੂਰ ਦੇਵਾਂਗੇ, ਹੈ ਨਾ। ਤੇ ਜਿਹੜਾ ਵਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ ਤੇ ਜਿਹੜਾ ਕੁਛ ਵੀ ਚੰਗਾ ਲੱਗਿਆ ਹੋਏ, ਹੈ ਨਾ, ਕੁਝ ਵੀ ਸਿੱਖਣ ਨੂੰ ਮਿਲਿਆ ਹੋਏ ਤੇ ਜ਼ਰੂਰ ਤੁਸੀਂ ਕਮੈਂਟ ਕਰ ਸਕਦੇ ਜੇ, ਦੱਸ ਸਕਦੇ ਜੇ, ਹੈ ਨਾ। ਤੇ ਇੱਥੇ ਕਰਦੇ ਹਾਂ ਜੀ ਵਲੌਗ the and ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਬਾਏ ਬਾਏ।